ਫਲੈਕਸ ਪੱਟੇ ਗਏ ਨੇ, ਉਹ ਕਹਿੰਦੇ ਕੈਂਡਲ ਮਾਰਚ ਆ ਦੋ ਤਰੀਕ ਨੂੰ ਕੱਲ, ਉਹ ਲੰਘ ਜਾਣ ਤੋਂ ਫੇਰ ਲਾ ਲਿਓ। ਮਤਲਬ ਇਹ ਤਾਂ ਬੇ ਬੇਵਿਸ਼ਵਾਸੀ ਬਣਾ ਰਹੇ ਨੇ ਨਾ ਲੋਕਾਂ ਨਾਲ।
ਇਹ ਕਾਰਵਾਈ ਬਹੁਤ ਵਧੀਆ ਹੋ ਰਹੀ ਆ, ਪਰ ਵਾਢਾ ਤੜਕੇ ਹੋਵੇ ਸਿਰੇ ਤੋਂ ਲੈ ਕੇ ਸਿਰੇ ਤੱਕ, ਕਿਸੇ ਨੂੰ ਵੀ ਮਸ਼ੀਨਰੀ ਨੂੰ ਉਹ ਨਾ ਲੱਗੇ।
ਸਾਰਿਆਂ ਦੇ ਖਿਲਾਫ ਹੋਊਗੀ ਜੀ, ਕੋਈ ਗਰੀਬ ਅਮੀਰ ਵਾਲਾ ਅਸੀਂ ਕੋਈ ਇਹੋ ਜਿਹਾ ਫੰਡਾ ਨਹੀਂ ਕਰਨਾ, ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਸਰਕੂਲਰ ਰੋਡ nabha ਵਿਖੇ ਪਿਛਲੇ ਦਿਨੀ ਕਈ ਸੜਕੀ ਹਾਦਸਿਆਂ ਦੇ ਵਿੱਚ ਕੀਮਤੀ ਜਾਨਾਂ ਜਾਣ ਤੋਂ ਬਾਅਦ ਅਖੀਰ ਜਿਹੜੇ ਪੀੜਤ ਪਰਿਵਾਰ ਸੀ ਤੇ ਸੰਵਾਦ ਗਰੁੱਪ ਵੱਲੋਂ ਇੱਕ ਕੈਂਡਲ ਮਾਰਚ ਦੀ ਕਾਲ ਐਤਵਾਰ ਦੀ ਦਿੱਤੀ ਗਈ ਸੀ, ਜਿਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਜਿਹੜਾ ਐਕਸ਼ਨ ਮੋਡ ਦੇ ਵਿੱਚ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਨੇ, ਜਿਹੜੀਆਂ ਸਿੱਧੀਆਂ ਤਸਵੀਰਾਂ ਸਰਕੂਲਰ ਰੋਡ nabha ਦੀਆਂ ਨੇ, ਜਿੱਥੇ ਨਗਰ ਕੌਂਸਲ nabha ਦੀ ਟੀਮ ਵੱਲੋਂ ਜਿਹੜੇ ਐਕਸ਼ਨ ਲਿੱਤਾ ਜਾ ਰਿਹਾ, ਪੀਲਾ ਪੰਜਾ ਚਲਾ ਰਹੇ, ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਹਟਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਨੇ ਸਰਕੂਲਰ ਰੋਡ nabha ਦੀਆਂ, ਤੇ ਜਿੱਥੇ ਨਾਲ ਹੀ ਥਾਣਾ ਕਤਵਾਲੀ ਦੇ ਇੰਚਾਰਜ ਸਰਬਜੀਤ ਸਿੰਘ ਚੀਮਾ ਨਾਲ ਮੌਜੂਦ ਨੇ, ਨਗਰ ਕੌਂਸਲ ਦੇ ਅਧਿਕਾਰੀ ਮੌਜੂਦ ਨੇ, ਜਿਨ੍ਹਾਂ ਨੇ ਦਾਅਵਾ ਕੀਤਾ ਵੀ ਹੁਣ ਸਰਕੂਲਰ ਰੋਡ ਦੇ ਉੱਪਰ ਕਿਸੇ ਦਾ ਨਾਜਾਇਜ਼ ਕਬਜ਼ਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਮੁਹਿੰਮ ਚੱਲਦੀ ਰਹੇਗੀ।
ਇਹ ਕਾਰਵਾਈ ਬਹੁਤ ਵਧੀਆ ਹੋ ਰਹੀ ਆ, ਪਰ ਵਾਢਾ ਤੜਕੇ ਹੋਵੇ ਸਿਰੇ ਤੋਂ ਲੈ ਕੇ ਸਿਰੇ ਤੱਕ, ਕਿਸੇ ਨੂੰ ਵੀ ਮਸ਼ੀਨਰੀ ਨੂੰ ਉਹ ਨਾ ਲੱਗੇ।
ਹੂੰ
ਬਹੁਤ ਵਧੀਆ ਹੈ ਭਾਈ।
ਵੀ ਇਕੱਲੀ ਗਰੀਬਾਂ ਦੇ ਖਿਲਾਫ ਨਾ ਹੋਵੇ, ਅਮੀਰਾਂ ਦੇ ਖਿਲਾਫ ਵੀ ਨਾਲ ਹੋਵੇ, ਜਿਹੜੇ ਅਮੀਰਾਂ ਦੇ ਕਬਜ਼ੇ ਨੇ ਨਾਜਾਇਜ਼।
ਹਾਂ, ਜਿਨ੍ਹਾਂ ਦੇ ਅਮੀਰਾਂ ਦੇ ਵੀ ਨੇ, ਉਹਨਾਂ ਦੇ ਵੀ ਲੈ ਕਬਜ਼ੇ, ਉਹਨਾਂ ਦੇ ਵੀ ਲਏ ਜਾਣ, ਤੜਾਏ ਜਾਣ ਨਾਲ ਨਾਲ, ਚਾਹੇ ਤਕੜਾ ਚਾਹੇ ਅਮੀਰ ਆ, ਉਹ ਇੱਕ ਬਰਾਬਰ ਹੋਣਾ ਚਾਹੀਦਾ ਸਰ।
ਨਹੀਂ ਜੀ, ਇਹ ਅਸੀਂ ਵੈਸੇ ਰੈਗੂਲਰ ਐਕਟੀਵਿਟੀ ਸਾਡੀ ਚੱਲਦੀ ਰਹਿੰਦੀ ਹੈ। ਅਸੀਂ ਇਹਨਾਂ ਨੂੰ ਅੱਜ ਬੜੇ ਜੰਗੀ ਪੱਧਰ ਤੇ ਸੋਚ ਕੇ ਵੀ ਰਿਮੂਵ ਕਰ ਰਹੇ ਹਾਂ ਵੀ ਇਹ ਜਿਹੜਾ ਪ੍ਰਸ਼ਾਸਨ ਦਾ ਬੜਾ ਧਿਆਨ ਹੈ ਇਹਦੇ ਵਿੱਚ, ਤੇ ਅਸੀਂ ਵੈਸੇ ਸਾਡੀ ਰੈਗੂਲਰ ਐਕਟੀਵਿਟੀ ਚੱਲਦੀ ਰਹਿੰਦੀ ਹੈ।
ਕੀ ਲੱਗਦਾ ਵੀ ਹੁਣ ਦੁਬਾਰਾ ਇਕੱਲੇ ਗਰੀਬਾਂ ਦੇ ਖਿਲਾਫ ਤਾਂ ਨਹੀਂ ਕਾਰਵਾਈ ਹੋਊਗੀ, ਅਮੀਰ ਵੀ ਜਿਹੜੇ ਨੇ?
ਨਹੀਂ ਨਹੀਂ ਨਹੀਂ, ਸਾਰਿਆਂ ਦੇ ਖਿਲਾਫ ਹੋਊਗੀ ਜੀ, ਕੋਈ ਗਰੀਬ ਅਮੀਰ ਵਾਲਾ ਅਸੀਂ ਕੋਈ ਇਹੋ ਜਿਹਾ ਫੰਡਾ ਨਹੀਂ ਕਰਨਾ ਹੈ, ਸਭ ਦੇ ਖਿਲਾਫ ਕਾਰਵਾਈ ਕਰਾਂਗੇ।
ਇਹ
ਨਹੀਂ, ਸੰਵਾਦ ਗਰੁੱਪ ਕੀ ਨਾਗਰਿਕ ਹੀ ਨਹੀਂ ਕੋਈ ਇਸ ਗੱਲ ਤੋਂ ਖੁਸ਼ ਸੰਤੁਸ਼ਟ ਹੀ ਨਹੀਂ ਹੋ ਸਕਦੇ, ਕਿਉਂਕਿ ਜਿੰਨਾ ਪਤਾ ਲੱਗਿਆ ਉੱਥੇ ਗੱਲਬਾਤ ਹੋਈ ਹੈ, ਜਿਨ੍ਹਾਂ ਦੇ ਬੋਰਡ ਚੱਕੇ ਗਏ ਨੇ, ਫਲੈਕਸ ਪੱਟੇ ਗਏ ਨੇ, ਉਹ ਕਹਿੰਦੇ ਕੈਂਡਲ ਮਾਰਚ ਆ ਦੋ ਤਰੀਕ ਨੂੰ ਕੱਲ, ਉਹ ਲੰਘ ਜਾਣ ਤੋਂ ਫੇਰ ਲਾ ਲਿਓ।
ਹੂੰ ਹੂੰ
ਮਤਲਬ ਇਹ ਤਾਂ ਬੇ ਬੇਵਿਸ਼ਵਾਸੀ ਬਣਾ ਰਹੇ ਨੇ ਨਾ ਲੋਕਾਂ ਨਾਲ, ਲੋਕਾਂ ਨੂੰ ਧੋਖੇ 'ਚ ਰੱਖਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ।
ਤੁਹਾਡੇ ਵੱਲੋਂ ਕੀ ਕੀ ਅਪੀਲ ਕੀਤੀ ਗਈ ਹੈ?
ਅਸੀਂ ਨੇ ਤਾਂ ਲਗਭਗ ਮਈ ਦੋ ਹਜ਼ਾਰ ਚੌਵੀ 'ਚ ਇੱਕ ਸ਼ਿਵਾ ਐਨਕਲੇਵ ਵੱਲੋਂ ਆ ਮੇਰੇ ਕੋਲੇ ਲੈਟਰ ਹੈ, ਉਦੋਂ ਦਿੱਤਾ ਸੀਗਾ ਇਸ ਸਰਕੂਲਰ ਰੋਡ ਦੇ ਐਂਗਲ ਤੋਂ, ਫੇਰ ਦੁਬਾਰਾ ਦਿੱਤਾ ਜਿਹੜਾ ਉਹ ਹੈ ਸਤਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ, ਫੇਰ ਉਸ ਤੋਂ ਬਾਅਦ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਫੇਰ ਲਗਭਗ ਤਿੰਨ ਸੌ ਲੋਕਾਂ ਤੋਂ ਸਾਈਨ ਕਰਾ ਕੇ ਫੇਰ ਐਸਡੀਐਮ nabha ਨੂੰ ਦਿੱਤਾ ਗਿਆ ਕਿ ਇਹਦੇ ਤੇ ਮਾੜਾ ਮੋਟਾ ਗੌਰ ਕਰ ਲਓ, ਲੋਕਾਂ ਦੇ ਧੀ ਪੁੱਤ ਬਾਜਣ, ਸੁਹਾਗ ਬਾਜਣ, ਭਾਈ ਬਾਜਣ, ਮਾਂ ਬਾਪ ਬਾਜਣ ਲੋਕਾਂ ਦੇ।
ਹਾਂ ਹੂੰ ਡਾਟਾ ਲੈ ਲਓ। ਇਹ ਪ੍ਰਸ਼ਾਸਨਿਕ ਅਧਿਕਾਰੀ ਸੁੱਤੇ ਕਿਉਂ ਪਏ ਨੇ, ਬਾਹਰ ਕਿਉਂ ਨਹੀਂ ਨਿਕਲਦੇ? ਐਸਡੀਐਮ nabha ਵੱਲੋਂ ਐਕਸ਼ਨ ਕਿਉਂ ਨਹੀਂ ਲਿੱਤਾ ਗਿਆ ਸੀ?
ਨਹੀਂ, ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਪ੍ਰਸ਼ਾਸਨ ਨੂੰ ਉਸ ਕਾਰਜ ਪ੍ਰਣਾਲੀ ਵਾਲਿਆਂ ਨੂੰ ਕੰਮ ਕਰਵਾਉਂਦੇ ਕਰਨ ਨੂੰ, ਕਿਉਂਕਿ ਰਲ ਕੇ ਦੋਨੇ ਨਾਲ ਆਪਣੀ ਕਾਰਜ ਪ੍ਰਣਾਲੀ ਕੰਮ ਕਰ ਰਹੀ ਹੈ ਨਾ, ਵਿਧਾਨ ਪਾਲਿਕਾ ਸਾਡੀ ਕੰਮ ਕਰ ਰਹੀ ਹੈ। ਸਰਕਾਰ ਸੁੱਤੀ ਪਈ ਹੈ, ਪ੍ਰਸ਼ਾਸਨ ਸੁੱਤਾ ਪਿਆ।
ਦੋ ਸਾਲਾਂ ਦੇ ਵਿੱਚ ਅਸੀਂ ਕਿ ਜਾਣਨਾ ਚਾਹੁੰਦੇ ਹਾਂ ਕਿ ਸੇਫਟੀ ਜਿਹੜੀ ਰੋਡ ਸੇਫਟੀ ਦੇ ਐਂਗਲ ਤੋਂ ਇੱਕ ਵੀ ਕੋਈ ਮੀਟਿੰਗ ਹੋਈ ਹੈ ਡੀਸੀ ਸਾਹਿਬ ਨਾਲ, ਤਾਂ ਉਹਦੇ 'ਚ ਕੋਈ ਇਹ ਗੱਲ ਰੱਖੀ ਹੈ ਜਾਂ ਨਹੀਂ ਰੱਖੀ? ਐਸਡੀਐਮ ਸਾਹਿਬ ਨੇ, ਐਕਸੀਅਨ ਸਾਹਿਬ ਨੇ ਕੋਈ ਮੀਟਿੰਗ 'ਚ ਰੱਖੀ ਜਾਂ ਨਹੀਂ ਰੱਖੀ? ਤੇ ਜੇ ਨਹੀਂ ਰੱਖੀ, ਜਾਂ ਤੁਹਾਡੇ ਟ੍ਰੈਫਿਕ ਇੰਚਾਰਜ ਨੇ ਰੱਖੀ ਜਾਂ ਨਹੀਂ ਰੱਖੀ? ਜੇ ਰੱਖੀ ਤਾਂ ਕੀ ਰੱਖੀ? ਲੋਕਾਂ ਨਾਲ ਅੱਜ ਤੱਕ ਸੰਵਾਦ ਨਹੀਂ ਰਚਾਇਆ ਗਿਆ, ਗੱਲ ਤੱਕ ਚਰਚਾ ਹੀ ਨਹੀਂ ਹੋਈ ਇਹਦੇ ਤੇ ਗੰਭੀਰ ਅੱਜ ਤੱਕ। ਪਿਛਲੇ ਡੇਢ ਸਾਲ ਤੋਂ ਤਾਂ ਲਗਾਤਾਰ ਅਸੀਂ ਇਸ ਗੱਲ ਦੇ ਉੱਤੇ ਲੋਕਾਂ ਤੋਂ ਹਰ ਰੋਜ਼ ਉੱਥੇ ਜਿਹੜੇ ਸਾਈ ਸਮਾਧਾਂ ਤੇ ਬਜ਼ੁਰਗ ਆਉਣਾ ਚਾਹੁੰਦੇ ਨੇ, ਸੈਰ ਕਰਨੀ ਚਾਹੁੰਦੇ ਨੇ ਹੈਲਥ ਦੇ ਐਂਗਲ ਤੋਂ, ਤੇ ਉਹ ਹਰ ਵਾਰੀ ਕਹਿੰਦੇ ਨੇ ਬੇਟਾ ਸਾਡੋਂ ਤਾਂ ਲੰਘੀ ਨਹੀਂ ਜਾ ਰਿਹਾ, ਕਿਵੇਂ ਲੰਘੀਏ? ਸਪੀਡ ਕੰਟਰੋਲ ਨਹੀਂ ਕੀਤੀ ਜਾ ਰਹੀ ਪ੍ਰਸ਼ਾਸਨ ਤੋਂ, ਸਪੀਡ ਅਨਕੰਟਰੋਲ ਹੋਈ ਹੋਈ ਹੈ ਇੱਥੇ। ਤੁਸੀਂ ਇੱਥੇ ਵੀ ਦੇਖੋਗੇ, ਦਸ ਮਿੰਟ ਖੜੋਗੇ ਤਾਂ ਤੁਹਾਨੂੰ ਆਪਣੇ ਆਪ ਇੱਥੇ ਖੜਨਾ ਆਪਣੇ ਆਪ ਨੂੰ ਜਾਨ ਖਤਰੇ 'ਚ ਪਾਉਣ ਲੱਗੇਗਾ।
ਇੱਥੇ ਦੋ ਸਟੇਟ ਹਾਈਵੇ ਆ ਕੇ ਜੁੜ ਰਹੇ ਨੇ, ਇੱਕ ਰਾਏਕੋਟ ਜਗਰਾਵਾਂ ਤੋਂ ਪਟਿਆਲਾ ਜਾਣ ਵਾਲਾ ਟ੍ਰੈਫਿਕ, ਇੱਕ ਬਠਿੰਡਾ ਭਵਾਨੀਗੜ੍ਹ ਤੋਂ ਗੋਬਿੰਦਗੜ੍ਹ ਮੋਹਾਲੀ ਜਾਣ ਵਾਲਾ ਟ੍ਰੈਫਿਕ। ਜਿਹੜੀ ਇਹ ਰੋਡ ਹੈ, ਇਸ ਦੇ ਜਿਹੜੇ ਆਲੇ ਦੁਆਲੇ ਦਸ ਦਸ ਫੁੱਟ ਬਰਮ ਨੇ, ਬਰਮ ਦੇ ਉੱਤੇ ਇੰਕਰੋਚਮੈਂਟ ਪਰਮਾਨੈਂਟ ਵੀ ਨੇ ਬਹੁਤ। ਠੀਕ ਹੈ, ਅੱਜ ਚੰਗਾ ਕੰਮ ਕੀਤਾ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਹਿੰਦੇ ਹਾਂ, ਅੱਜ ਇਹ ਟੈਂਪਰੇਰੀ ਹੈ, ਬਟ ਇਸ ਰੋਡ ਨੂੰ ਜਿਹੜੀ ਹੈਗੀ ਹੈ ਬੌੜਾ ਗੇਟ ਤੋਂ ਲੈ ਕੇ ਰੋਟੀ ਦੇ ਬ੍ਰਿਜ ਤੱਕ ਡਬਲ ਕੀਤਾ ਜਾਵੇ।
ਜੀ।
ਨੰਬਰ ਇੱਕ, ਪਟਿਆ nabha ਜਿਵੇਂ ਪਟਿਆਲੇ ਦੇ ਵਿੱਚ ਟ੍ਰੈਫਿਕ ਲਾਈਟਾਂ ਅਸੀਂ ਪੱਚੀ ਕਿਲੋਮੀਟਰ ਲੱਗੀਆਂ ਨੇ, ਟ੍ਰੈਫਿਕ ਲਾਈਟਾਂ ਲਾਈਆਂ ਜਾਣ। ਔਰ ਸਰਕੂਲਰ ਰੋਡ ਹੈ ਜਿਹੜੀ ਇਹ, ਇਸ ਦੇ ਆਲੇ ਦੁਆਲੇ ਇੱਕ ਰਿੰਗ ਰੋਡ, ਨਾਭੇ ਦੇ ਆਲੇ ਦੁਆਲੇ ਰਿੰਗ ਰੋਡ ਬਣਾਈ ਜਾਵੇ। ਹੁਣ ਜਿਹੜੇ ਇੱਥੇ ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਡੈਂਸਿਟੀ ਹੈ ਟ੍ਰੈਫਿਕ ਦੀ, ਠੀਕ ਹੈ, ਇਹਦੇ ਤੇ ਇੰਕਰੋਚਮੈਂਟਸ ਨੇ, ਹੈਵੀ ਟ੍ਰੈਫਿਕ ਇੱਕ ਤਾਂ ਬਾਹਰ ਹੋਵੇ ਜੀ।
ਜੀ, ਹੈਵੀ ਟ੍ਰੈਫਿਕ ਬਾਹਰ ਹੋ ਜਾਏਗੀ ਫਿਰ।
ਨੰਬਰ ਦੋ ਦੇ ਉੱਤੇ ਇਹ ਜਿਹੜੀ ਰੋਡ ਹੈ ਇਹ ਡਬਲ ਹੋਣੀ ਚਾਹੀਦੀ ਹੈ, ਠੀਕ ਹੈ। ਜੇ ਓਨਾ ਚਿਰ ਡਬਲ ਨਹੀਂ ਹੁੰਦੀ ਤਾਂ ਇਹਦੇ ਵਿਚਾਲੇ ਇੱਕ, ਜਿਵੇਂ ਪਟਿਆਲੇ ਆਪਾਂ ਜਾਂਦੇ ਹਾਂ ਵਰਕਸ਼ਾਪ ਕੋਲੇ, ਇਹਦੇ ਵਿਚਾਲੇ ਜੰਗਲਾ ਲੱਗੇ, ਇਹਦੇ ਵਿਚਾਲੇ ਜੰਗਲਾ ਲੱਗੇ ਜਿੱਥੇ ਜੇ ਜੇ ਬਿਲਕੁਲ ਨਜਾਇਜ਼ ਕਪਟੇ ਤਾਂ ਦਸ ਦਸ ਫੁੱਟ ਬਰਮ ਹੈ।
ਹੂੰ ਜੇ ਨਜਾਇਜ਼ ਕਬਜ਼ੇ ਹਟਣਗੇ ਤਾਂ ਹੀ ਹੋਏਗਾ ਨਾ। ਹੂੰ
ਤੁਸੀਂ ਇੱਧਰ ਜਿੱਧਰ ਮਰਜ਼ੀ ਘੁਮਾ ਕੇ ਦੇਖ ਲਓ ਕਿਵੇਂ ਇੰਕਰੋਚਮੈਂਟਾਂ ਨੇ।
ਹੂੰ
ਉਹ ਇੰਕਰੋਚਮੈਂਟ ਕਾਹਦੇ ਵਾਸਤੇ ਨੇ? ਨਾ ਤਾਂ ਪੈਡੈਸਟਰੀਅਨ, ਨਾ ਸਕੂਟਰਿਸਟ, ਨਾ ਮੋਟਰਸਾਈਕਲ, ਨਾ ਬੱਚੇ, ਨਾ ਔਰਤਾਂ ਸੇਫ ਹੀ ਨਹੀਂ ਹੈਗੀਆਂ।
ਹੂੰ
ਦਸ ਮੌਤਾਂ ਹੋ ਗਈਆਂ ਪਿੱਛੇ ਜੇ, ਉਹਦਾ ਕੌਣ ਜ਼ਿੰਮੇਵਾਰ ਹੈ?
ਹੂੰ ਇਹ ਕੈਂਡਲ ਮਾਰਚ ਹੋਏਗਾ ਕੱਲ?
ਹੰਡਰਡ ਪਰਸੈਂਟ ਕਿਉਂ ਨਹੀਂ ਹੋਏਗਾ ਜੀ? ਕੈਂਡਲ ਮਾਰਚ ਸਾਡਾ ਕਿਸੇ ਦੇ ਖਿਲਾਫ ਨਹੀਂ। ਕੈਂਡਲ ਮਾਰਚ ਸਾਡਾ ਸਮਾਜ ਇੱਕ ਜਿਹੜਾ ਨਾਭੇ ਦਾ ਸਮਾਜ ਹੈ ਉਹ ਉੱਠਿਆ, ਉਹ ਇਸ ਕਰਕੇ ਉੱਠਿਆ ਕਿ ਵੀ ਕੋਈ ਸੁਣੇ ਨਹੀਂ ਰਿਹਾ, ਕਿਤੇ ਸੁਣਵਾਈ ਨਹੀਂ ਹੋ ਰਹੀ। ਵੱਡੀਆਂ ਵੱਡੀਆਂ ਰੋਡਸ ਬਣ ਗਈਆਂ ਨਾ ਪੰਜਾਬ ਦੇ ਵਿੱਚ, ਤੇ ਨਾਭੇ ਨੂੰ ਕੀ ਹੋ ਗਿਆ? ਨਾਭੇ ਤੇ ਕਿਉਂ ਨਹੀਂ ਬਣ ਰਹੀਆਂ?
ਜ਼ਿੰਮੇਵਾਰੀ ਤਾਂ ਵਿਧਾਇਕ ਦੀ ਬਣਦੀ ਹੈ।
ਵਿਧਾਇਕ ਦੀ ਲਗਾ ਲਓ, ਚਾਹੇ ਐਡਮਿਨਿਸਟ੍ਰੇਸ਼ਨ ਦੀ ਲਗਾ ਲਓ, ਸਰਕਾਰ ਦੀ ਲਗਾ ਲਓ, ਸਾਰਿਆਂ ਦੀ ਜ਼ਿੰਮੇਵਾਰੀ।
Sanjeev Kumar, P T C news, Nabha.